Bhajpa MP Kangana Ranaut ਨੇ ਇੱਕ ਬਿਆਨ ਦਿੱਤਾ ਹੈ ਵੀ ਖੇਤੀ ਕਾਨੂੰਨ ਵਾਪਸ ਆਉਣੇ ਚਾਹੀਦੇ ਹੈ। ਹੁਣ ਇਹ ਸ਼ਬਦ ਤਾਂ Kangana Ranaut ਦੇ ਨੇ, ਲੇਕਿਨ ਮਾਨਸਿਕਤਾ ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਹੈ, ਕਿਉਂਕਿ BJP ਹਮੇਸ਼ਾ ਚਾਹੁੰਦੀ ਸੀਗੀ ਵੀ ਖੇਤੀ ਕਾਨੂੰਨ ਲਾਗੂ ਹੋਣ। ਬੈਕ ਇਨ ਦਾ ਡੇ ਤਾਂ ਤਾਂ ਵਾਪਸ ਲੈਣੇ ਪੈ ਗਏ ਸੀਗੇ ਕਿਉਂਕਿ ਇਲੈਕਸ਼ਨ ਨੇੜੇ ਸੀਗੇ। ਕਿਸਾਨ ਅੰਦੋਲਨ ਕਰਕੇ ਉਹਨਾਂ ਨੂੰ ਸੈਟਬੈਕ ਲੱਗ ਰਿਹਾ ਸੀਗਾ, ਵੋਟਾਂ ਘਟ ਰਹੀਆਂ ਸੀਗੀਆਂ, ਤੇ ਮੋਦੀ ਸਾਹਿਬ ਨੇ ਤਾਂ ਉਦੋਂ ਵੀ ਕਹਿਤਾ ਸੀਗਾ ਵੀ ਮੈਂ ਮਾਫੀ ਮੰਗਦਾ ਇਸ ਚੀਜ਼ ਦੀ ਵੀ ਤੁਹਾਨੂੰ ਇਹਦੇ ਫਾਇਦੇ ਨਹੀਂ ਸਮਝਾ ਸਕਿਆ ਖੇਤੀ ਕਾਨੂੰਨਾਂ ਦੇ। ਹੁਣ ਗੱਲ ਇਹ ਹੈ ਵੀ ਭਾਜਪਾ ਕੀ ਚਾਹੁੰਦੀ ਹੈ ਕਿ ਕਿਸਾਨ ਫੇਰ ਤੋਂ ਸਰਕਮਸਟੈਂਸਸ ਚੋਂ ਗੁਜ਼ਰਨ, ਫੇਰ 700 ਕਿਸਾਨ ਸ਼ਹੀਦ ਹੋਵੇ, ਫੇਰ ਇੱਕ ਸਾਲ ਖਰਾਬ ਹੋਵੇ। ਦੇਸ਼ ਦੇ ਅੰਨਦਾਤਾ ਨੂੰ ਸੁੱਖ ਦਾ ਸਾਹ ਭਾਜਪਾ ਚਾਹੁੰਦੀ ਨਹੀਂ ਹੈ ਕਿ ਮਿਲੇ। ਤੇ ਮੈਂ ਇਹਨਾਂ ਨੂੰ ਇਹੀ ਗੱਲ ਪੁੱਛੂੰਗਾ ਵੀ ਇੱਥੇ ਦੋਹਰੇ ਮਾਪਦੰਡ ਨਾ ਰੱਖੋ। ਜੇ ਤੁਸੀਂ Kangana Ranaut ਦੇ ਖਿਲਾਫ ਹੁੰਦੇ ਜੋ ਉਹਨੇ ਬਿਆਨ ਦਿੱਤਾ ਹੈ, ਤੇ ਤੁਸੀਂ ਉਹਨੂੰ ਬਾਹਰ ਦਾ ਰਸਤਾ ਦਿਖਾਉਂਦੇ ਜਦੋਂ ਉਹਨੇ ਪਹਿਲੇ ਹੀ ਬਿਆਨ ਦੇਣੇ ਸ਼ੁਰੂ ਕਰਤੇ ਸੀਗੇ, ਜਦੋਂ ਉਹਨੇ ਕਿਹਾ ਵੀ ਬੰਗਲਾਦੇਸ਼ ਵਰਗੀ ਸਿਚੁਏਸ਼ਨ ਬਣਾਉਣ ਲਈ ਸੀਗਾ ਕਿਸਾਨ ਅੰਦੋਲਨ, ਜਦੋਂ ਉਹਨੇ ਕਿਹਾ ਵੀ ਉੱਥੇ ਰੇਪਸ ਹੋਏ, ਉੱਥੇ ਲਾਸ਼ਾਂ ਟੰਗੀਆਂ ਮਿਲਦੀਆਂ ਸੀਗੀਆਂ, ਜਦੋਂ ਉਹਨੇ ਕਿਹਾ ਵੀ 100-100 ਰੁਪਇਆ ਲੈ ਕੇ ਸਾਡੀਆਂ ਮਾਵਾਂ ਭੈਣਾਂ ਉੱਥੇ ਅੰਦੋਲਨ ਕਰਨ ਜਾਂਦੀਆਂ ਸੀਗੀਆਂ, ਜਦੋਂ ਉਹਨੇ ਕਿਸਾਨਾਂ ਨੂੰ ਖਾਲਿਸਤਾਨੀ ਕਿਹਾ। ਮੈਂ punjab BJP ਨੂੰ ਕਹੂੰਗਾ, ਜਾਖੜ ਸਾਹਿਬ ਨੂੰ, ਕੈਪਟਨ ਸਾਹਿਬ ਨੂੰ ਵੀ ਇੱਥੇ ਸਪਸ਼ਟ ਕਰਨਾ ਤੁਹਾਡਾ ਬਣਦਾ ਹੈ ਵੀ ਤੁਸੀਂ Kangana Ranaut ਦੇ ਨਾਲ ਖੜੋਗੇ ਜਾਂ punjab ਦੇ ਨਾਲ ਖੜੋਗੇ। ਭਾਜਪਾ ਐਮਪੀ Kangana Ranaut ਨੇ ਇੱਕ ਬਿਆਨ ਦਿੱਤਾ ਹੈ ਵੀ ਖੇਤੀ ਕਾਨੂੰਨ ਵਾਪਸ ਆਉਣੇ ਚਾਹੀਦੇ ਹੈ। ਹੁਣ ਇਹ ਸ਼ਬਦ ਤਾਂ Kangana Ranaut ਦੇ ਨੇ, ਲੇਕਿਨ ਮਾਨਸਿਕਤਾ ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਹੈ, ਕਿਉਂਕਿ BJP ਹਮੇਸ਼ਾ ਚਾਹੁੰਦੀ ਸੀਗੀ ਵੀ ਖੇਤੀ ਕਾਨੂੰਨ ਲਾਗੂ ਹੋਣ। ਬੈਕ ਇਨ ਦਾ ਡੇ ਤਾਂ ਤਾਂ ਵਾਪਸ ਲੈਣੇ ਪੈ ਗਏ ਸੀਗੇ ਕਿਉਂਕਿ ਇਲੈਕਸ਼ਨ ਨੇੜੇ ਸੀਗੇ। ਕਿਸਾਨ ਅੰਦੋਲਨ ਕਰਕੇ ਉਹਨਾਂ ਨੂੰ ਸੈਟਬੈਕ ਲੱਗ ਰਿਹਾ ਸੀਗਾ, ਵੋਟਾਂ ਘਟ ਰਹੀਆਂ ਸੀਗੀਆਂ, ਤੇ ਮੋਦੀ ਸਾਹਿਬ ਨੇ ਤਾਂ ਉਦੋਂ ਵੀ ਕਹਿਤਾ ਸੀਗਾ ਵੀ ਮੈਂ ਮਾਫੀ ਮੰਗਦਾ ਇਸ ਚੀਜ਼ ਦੀ ਵੀ ਤੁਹਾਨੂੰ ਇਹਦੇ ਫਾਇਦੇ ਨਹੀਂ ਸਮਝਾ ਸਕਿਆ ਖੇਤੀ ਕਾਨੂੰਨਾਂ ਦੇ। ਹੁਣ ਗੱਲ ਇਹ ਹੈ ਵੀ ਭਾਜਪਾ ਕੀ ਚਾਹੁੰਦੀ ਹੈ ਕਿ ਕਿਸਾਨ ਫੇਰ ਤੋਂ ਸਰਕਮਸਟੈਂਸਸ ਚੋਂ ਗੁਜ਼ਰਨ, ਫੇਰ 700 ਕਿਸਾਨ ਸ਼ਹੀਦ ਹੋਵੇ, ਫੇਰ ਇੱਕ ਸਾਲ ਖਰਾਬ ਹੋਵੇ। ਦੇਸ਼ ਦੇ ਅੰਨਦਾਤਾ ਨੂੰ ਸੁੱਖ ਦਾ ਸਾਹ ਭਾਜਪਾ ਚਾਹੁੰਦੀ ਨਹੀਂ ਹੈ ਕਿ ਮਿਲੇ। ਤੇ ਮੈਂ ਇਹਨਾਂ ਨੂੰ ਇਹੀ ਗੱਲ ਪੁੱਛੂੰਗਾ ਵੀ ਇੱਥੇ ਦੋਹਰੇ ਮਾਪਦੰਡ ਨਾ ਰੱਖੋ। ਜੇ ਤੁਸੀਂ Kangana Ranaut ਦੇ ਖਿਲਾਫ ਹੁੰਦੇ ਜੋ ਉਹਨੇ ਬਿਆਨ ਦਿੱਤਾ ਹੈ, ਤੇ ਤੁਸੀਂ ਉਹਨੂੰ ਬਾਹਰ ਦਾ ਰਸਤਾ ਦਿਖਾਉਂਦੇ ਜਦੋਂ ਉਹਨੇ ਪਹਿਲੇ ਹੀ ਬਿਆਨ ਦੇਣੇ ਸ਼ੁਰੂ ਕਰਤੇ ਸੀਗੇ, ਜਦੋਂ ਉਹਨੇ ਕਿਹਾ ਵੀ ਬੰਗਲਾਦੇਸ਼ ਵਰਗੀ ਸਿਚੁਏਸ਼ਨ ਬਣਾਉਣ ਲਈ ਸੀਗਾ ਕਿਸਾਨ ਅੰਦੋਲਨ, ਜਦੋਂ ਉਹਨੇ ਕਿਹਾ ਵੀ ਉੱਥੇ ਰੇਪਸ ਹੋਏ, ਉੱਥੇ ਲਾਸ਼ਾਂ ਟੰਗੀਆਂ ਮਿਲਦੀਆਂ ਸੀਗੀਆਂ, ਜਦੋਂ ਉਹਨੇ ਕਿਹਾ ਵੀ 100-100 ਰੁਪਇਆ ਲੈ ਕੇ ਸਾਡੀਆਂ ਮਾਵਾਂ ਭੈਣਾਂ ਉੱਥੇ ਅੰਦੋਲਨ ਕਰਨ ਜਾਂਦੀਆਂ ਸੀਗੀਆਂ, ਜਦੋਂ ਉਹਨੇ ਕਿਸਾਨਾਂ ਨੂੰ ਖਾਲਿਸਤਾਨੀ ਕਿਹਾ। ਮੈਂ punjab BJP ਨੂੰ ਕਹੂੰਗਾ, ਜਾਖੜ ਸਾਹਿਬ ਨੂੰ, ਕੈਪਟਨ ਸਾਹਿਬ ਨੂੰ ਵੀ ਇੱਥੇ ਸਪਸ਼ਟ ਕਰਨਾ ਤੁਹਾਡਾ ਬਣਦਾ ਹੈ ਵੀ ਤੁਸੀਂ Kangana Ranaut ਦੇ ਨਾਲ ਖੜੋਗੇ ਜਾਂ punjab ਦੇ ਨਾਲ ਖੜੋਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।